ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਮੈਂਹ ਤੇ ਇੱਕ ਦਿਖਾਵਾਂਗੇ ਤਾਜੀ ਝੋਟੀ, ਦੋ ਨਗ ਵਿਕਰੀ ਵਾਲੇ ਹਾਜ਼ਰ ਆ। ਡਿਟੇਲ ਵੀਰ ਤੋਂ ਪੁੱਛਦੇ ਆਓਗੇ, ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਆ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਸਿੰਦਾ ਸਿੰਘ ਜੀ।
ਠੀਕ ਹੈ, ਨਾਮ ਸਿੰਦਾ, ਪਿੰਡ ਭਗਤਪੁਰਾ, ਝਾਲ ਵਾਲੇ ਕੋਠੇ, ਜ਼ਿਲ੍ਹਾ ਬਰਨਾਲਾ ਪੈ ਗਿਆ।
ਹਾਂਜੀ। ਹਾਂਜੀ।
ਤੇ ਨੰਬਰ ਆਪਣਾ ਜੀ?
ਅਠਾਨਵੇਂ ਸੱਤ ਚੌਂਹਠ ਤੇਤੀ ਦੋ ਚੁਰੰਜਾ ਜੀ।
ਅਠਾਨਵੇਂ ਸੱਤ ਸੌ ਚੌਂਹਠ ਤੇਤੀ ਦੋ ਸੌ ਚੁਰੰਜਾ।
ਦੋ ਚੁਰੰਜਾ ਜੀ। ਹਾਂਜੀ।
ਪਹਿਲਾਂ ਨੰਬਰ ਤੇ ਆਪਾਂ ਝੋਟੀ ਦੇਖ ਰਹੇ ਹਾਂ ਵੀਰੇ, ਕਿਹੜਾ ਸੂਆ ਸੂਈ ਹੈ ਜੀ ਇਹ?
ਇਹ ਦੂਜਾ ਸੂਆ ਜੀ।
ਅੱਛਾ, ਦੂਜਾ ਸੂਆ, ਤੇ ਬੱਚਾ ਕੀ ਆਏਗਾ ਮਗਰ?
ਬੱਚਾ ਇਹਦਾ ਜੀ ਕੱਟੀ ਹੈ ਜੀ।
ਅੱਛਾ, ਮਗਰ ਕੱਟੀ ਹੈ। ਕਿੰਨਵਾਂ ਦਿਨ ਆ ਸੂਈ ਨੂੰ ਅੱਜ?
ਅੱਜ ਇਹਨੂੰ ਪੰਜਵਾਂ ਦਿਨ ਹੈ ਜੀ।
ਠੀਕ ਆ, ਪੰਜਵਾਂ ਦਿਨ ਸੂਈ ਨੂੰ। ਤੇ ਦੁੱਧ ਹੁਣ ਨੈਟ ਚੋਣ ਵਾਲਾ ਕਿੰਨਾ ਹੈਗਾ?
ਅੱਠ ਕਿਲੋ ਜੀ।
ਅੱਛਾ, ਅੱਠ ਕਿਲੋ ਦੁੱਧ ਆ, ਵਧੀਆ ਬੱਚਾ ਚੜਦੀ ਆ, ਉਸ ਗੱਲੋਂ ਓਕੇ ਆ ਜਮਾ ਹਨਾ।
ਹਾਂਜੀ। ਹਾਂਜੀ, ਓਕੇ।
ਤੇ ਹਾਈਐਸਟ ਦੁੱਧ ਕਿੰਨਾ ਕੁ ਪਾ ਦੂਗੀ ਇਹ?
ਇਹ ਪਾ ਦੂਗੀ ਤੇਰਾਂ ਲੀਟਰ ਪਾ ਦੂਗੀ।
ਕਹਿੰਦਾ ਆਪਾਂ ਬਾਰਾਂ ਕਿਲੋ ਜਮਾ ਖਰਾ ਪਾਉਣ ਵਾਲੀ ਹੈਗੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਭਾਅ ਯਾਰ ਇਹਦਾ ਕੀ ਰਹੂਗਾ?
ਭਾ ਇੱਕ ਪੱਚੀ ਦਾ ਜੀ, ਵਿੱਚੋਂ ਮਾਨਤਾਨ ਹੋਊ।
ਠੀਕ ਆ, ਛੋਟ ਸੱਪਾ ਹੋ ਜਾਊਗਾ।
ਹਾਂਜੀ, ਖੁੱਲਾ।
ਤੇ ਚੋਣ ਚਵਾਦੀ ਕਿਵੇਂ ਆ?
ਓਕੇ ਜੀ, ਗਰੰਟੀ ਹੈ।
ਸੋ ਵੀਰੋ ਵਧੀਆ ਧਾਰ ਵਗੈਰਾ ਲੈਂਦੇ, ਧਾਰਾਂ ਪਈ ਮਾਰ ਕੇ ਦਿਖਾਉਂਦੇ ਪਏ। ਮਾਰ ਦਿਓ ਬਾਈ ਜੀ ਧਾਰਾਂ।
ਹਾਂ।
ਸੋ ਚੋਣ ਦੇਖੋ, ਸੋਹਣਾ ਸਾਫ ਸੁਥਰਾ ਮੋਟਾ ਚੋਣ ਆ, ਕੋਈ ਭੂਰ ਸਰਲਾ ਨਹੀਂ, ਕੋਈ ਟੁੱਟਦੀ ਮੁੱਕਦੀ ਨਹੀਂ। ਮੂੰਹ ਲਥਣਾ ਚ ਮਾਰਦੀ ਧਾਰਾ ਵੀਰੇ।
ਬੱਚਾ ਮੂਹਰੇ, ਬੱਚੇ ਮੂਹਰੇ ਕਰਦੇ।
ਸੋ ਦੇਖੋ ਸੋਹਣਾ ਸਾਫ ਸੁਥਰਾ ਵਧੀਆ ਚੋਣ ਆ ਹਨਾ। ਤੇ ਇੱਕ ਪੱਚੀ ਇਹਦੀ ਕੀਮਤ ਆ, ਬਾਕੀ ਮੌਕੇ ਤੇ ਗੁੰਜਾਇਸ਼ ਵਗੈਰਾ ਹੋ ਜੂਗੀ। ਸੋਹਣਾ ਪਸਮਾਗ ਆ, ਕੋਈ ਭੂਰ ਸਰਲਾ ਨਹੀਂ। ਪਰ ਠੀਕ ਆ ਵੀਰੇ, ਓਕੇ, ਤੋਰ ਦੇ ਬਾਹਰ ਨੂੰ। ਸੋ ਵੀਰੇ ਸਿੰਗ ਮੂੰਹ ਮੱਥਾ ਦੇਖੋ, ਸੋਹਣਾ ਸਾਫ ਸੁਥਰਾ, ਚੰਗੀ ਕੱਦ ਕਾਠ ਵਜਨ ਮੌਜੂਦ ਵਾਲੀ, ਦੂਜਾ ਸੂਆ ਝੋਟੀ ਤਾਜੀ ਸੂਈ ਵੀ ਆ। ਅੰਦਾਜ਼ਾ ਹਾਈਐਸਟ ਬਾਰਾਂ ਕਿਲੋ ਦੁੱਧ ਪਾਉਣ ਵਾਲੀ ਹੈਗੀ ਆ। ਇੱਕ ਪੱਚੀ ਕੀਮਤ ਆ, ਮਗਰ ਕੱਟੀ ਆ, ਤਾਜੀ ਸੂਈ ਸਵਾਈ, ਸੋਹਣੀ ਸਾਫ ਸੁਥਰੀ। ਤੇ ਬਾਕੀ ਪਸਮਾ ਵਗੈਰਾ ਦੇਖੋ, ਮੋਟਾ ਮੁੱਠੀ ਵਾਲਾ ਥਣ ਜਮਾ, ਕਿਸੇ ਪਾਸੇ ਲਿੱਸੀ ਨਾ ਵੀ ਨਹੀਂ, ਚੰਗੀ ਜਿੰਦ ਜਾਨ ਵਜਨ ਮੌਜੂਦ ਵਾਲੀ ਝੋਟੀ। ਸੋ ਵੀਰੋ ਬੱਚਾ ਚਾਹੁੰਦਾ ਦੇਖ ਸਕਦੇ ਹੋ, ਵਧੀਆ ਬੱਚਾ ਚੜਦੀ ਆ, ਧਾਰਾਂ ਪੈਂਦੇ ਮਾਰ ਕੇ ਦਿਖਾ ਦਿੰਦੇ ਆ। ਤੇ ਇਹ ਬਾਈ ਜੀ ਕਿਹੜਾ ਸੂਆ ਸੂਈ ਹੋਈ ਹੈ ਜੀ?
ਚੌਥਾ ਪੰਜਵਾਂ।
ਅੱਛਾ, ਚੌਥਾ ਪੰਜਵਾਂ ਸੂਆ ਸੂਈ ਵੀ ਆ।
ਹਾਂਜੀ।
ਬਾਈ ਧਾਰਾਂ ਮਾਰ ਦੇ ਦੀਆਂ। ਸੋ ਚੌਥਾ ਪੰਜਵਾਂ ਸੂਈ ਵੀ ਆ, ਮਗਰ ਆ ਗਿਆ ਇਹਦੇ ਨੀਲੀ ਰਾਵੀ ਦਾ ਮੇਲ ਕਾਫ ਕੱਟਾ ਹਨਾ।
ਹਾਂਜੀ ਮੇਰੇ ਸਾਹਿਬ।
ਸੋ ਬੱਚਾ ਬੜਾ ਪਿਓਰ ਆ ਹਨਾ।
ਹਾਂਜੀ ਬੱਚਾ।
ਠੀਕ ਹੈ, ਚੰਗੇ ਸੀਮਨ ਦੇ ਕਿਸੇ ਨੀਲੀ ਰਾਵੀ ਦੇ ਹਨਾ।
ਹਾਂਜੀ।
ਠੀਕ ਹੈ, ਤੇ ਦੁੱਧ ਕਿੰਨਾ ਕੁ ਬਈ ਚੋਣ ਵਾਲਾ ਹੁਣ?
ਹੁਣ ਹੈਗਾ ਜੀ ਬਾਰਾਂ ਕਿਲੋ ਜੀ।
ਬਾਰਾਂ ਕਿਲੋ ਨੈਟ, ਛੇ ਕਿਲੋ ਟਾਈਮ ਦਾ ਨਿਬੜੂਗਾ।
ਹਾਂਜੀ ਹਾਂਜੀ, ਪੰਦਰਾਂ ਕਿਲੋ ਦੀ ਗਰੰਟੀ ਹੈ ਜੀ ਆਪਣੀ।
ਠੀਕ ਹੈ, ਇਹਦਾ ਭਾਅ ਕੀ ਰਹੂਗਾ ਵੀਰੇ?
ਇਹਦਾ ਭਾਅ ਇੱਕ ਪੱਚੀ ਜੀ, ਲੈਣ ਦੇਣ ਦੇ।
ਮਾਨਤਾਨ ਹੋ ਜਾਊਗਾ।
ਹਾਂਜੀ, ਮਾਨਤਾ।
ਸੋ ਬੱਚਾ ਨੀਲੀ ਰਾਵੀ ਜੀ ਦੇਖੋ ਯਾਰ ਪਿਓਰ, ਜੇ ਕਿਸੇ ਵੀਰ ਨੇ ਮੇਲ ਕਾਫ ਸਾਹਮਣਾ ਹੋਵੇ। ਇਹ ਵੀਰੇ ਪਤਾ ਤਾਂ ਨਹੀਂ ਕਿਹੜੇ ਸਾਹਮ ਦਾ ਕਿਸੇ ਦਾ?
ਇਹ ਪਤਾ ਨਹੀਂ ਕਿਹੜੇ ਡਾਕਟਰ ਕਹਿੰਦਾ ਜੀ, ਮੈਂ ਹੁਣੀ ਦੱਸ ਕੇ ਆਇਆ, ਹੁਣ ਜੀ ਭੁੱਲ ਗਿਆ।
ਠੀਕ ਆ, ਪਤਾ ਕਰਦਾ, ਕੋਈ ਗੱਲ ਨਹੀਂ ਹਨਾ।
ਹਾਂਜੀ ਹਾਂਜੀ।
ਠੀਕ ਆ, ਸੋ ਚੰਗੇ ਸਾਹਮ ਦਾ ਪਿੱਛੇ ਮੇਲ ਕਾਫ ਕੱਟਾ ਆ ਗਿਆ ਨੀਲੀ ਰਾਵੀ ਦੇ ਵਿੱਚ। ਤੇ ਧਾਰਾ ਵੀਰ ਮਾਰ ਦੇ ਇਹਦੀਆਂ, ਮਾਰ ਦੇ ਭਾਵੇਂ ਥੱਲੇ ਹੀ ਮਾਰ ਦੇ, ਕੋਈ ਨਾ। ਸੋ ਦੇਖੋ ਯਾਰ ਚੋਣ ਵਗੈਰਾ ਸੋਹਣਾ ਸਾਫ ਸੁਥਰਾ ਮੋਟਾ ਚੋਣ ਆ, ਕੋਈ ਭੂਰ ਸਰਲਾ ਨਹੀਂ ਹਨਾ ਵੀਰੇ।
ਨਾ ਪੂਰ ਦਾ ਨਹੀਂ।
ਤੇ ਕਹਿੰਦਾ ਬਾ ਦਸ ਤੋਂ ਬਾਹਰ ਦੁੱਧ ਜਮਾ ਹਾਜ਼ਰ ਆ।
ਹਾਂਜੀ ਹਾਂਜੀ, ਮਿਣ ਕੇ ਲੈ ਜੀ।
ਠੀਕ ਆ, ਮਗਰ ਸਰਾਂ ਮਾਰਦੀ ਧਾਰਾਂ ਇਹਦੇ।
ਬਸ ਠੀਕ ਆ, ਓਕੇ। ਤੋਰ ਦੀ ਵੀਰੇ ਬਾਹਰ ਨੂੰ। ਸੋ ਵੀਰੋ, ਕੱਦ ਬੈਠ ਦੇਖੋ ਮੈਂਹ ਦਾ ਚੰਗਾ ਸੋਹਣਾ ਸਾਫ ਸੁਥਰਾ, ਚੰਗੇ ਵਜਨ ਮੌਜੂਦ ਵਾਲੀ ਮੈਂਹ ਹੋਊ। ਚੌਥਾ ਪੰਜਵਾਂ ਸੂਆ ਵੀਰ ਦੀ ਖਰੀਦੀ ਵੀ ਆ, ਪਰ ਬੱਚਾ ਨੀਲੀ ਰਾਵੀ ਦਾ ਮੇਲ ਕਾਫ ਆ ਗਿਆ। ਸੋ ਪਸਮਾ ਵਗੈਰਾ ਦੇਖੋ, ਮੈਂਹ ਨੇ ਹੁਣ ਪਸਮਾ ਸੁੱਟਿਆ ਸੋਹਣਾ ਤੇ ਚੰਗੀ ਕੱਦ ਕਾਠ ਵਜਨ ਵਜੂਦ ਵਾਲੀ ਆ। ਕਹਿੰਦਾ ਬਾ ਚੌਦਾਂ ਕਿਲੋ ਦੁੱਧ ਖਰਾ ਮੈਂ ਪਾਉਣ ਵਾਲੀ ਹੈਗੀ ਆ। ਸੋ ਪਸਮਾ ਦੇਖੋ ਲੇਵੇ ਦਾ, ਸੋਹਣਾ ਸਾਫ ਸੁਥਰਾ। ਬਾਕੀ ਨੀਲੀ ਰਾਵੀ ਦੇ ਵਿੱਚ ਆ ਗਿਆ ਮੇਲ ਕਾਫ ਕੱਟਾ। ਪਿੰਡ ਆ ਗਿਆ ਆਪਣਾ ਭਗਤਪੁਰਾ ਮੋੜ ਝਾਲ ਵਾਲੇ ਕੋਠੇ।
ਭਗਤਪੁਰਾ ਜੀ ਝਾਲ।
ਨੰਬਰ ਬੋਲ ਦੀ ਬਈ ਆਪਣਾ।
ਅਠਾਨਵੇਂ ਸੱਤ ਚੌਂਹਠ ਤੇਤੀ ਦੋ ਚੁਰੰਜਾ ਜੀ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ।